ਇਨੀ ਕਾਲੀ ਦੇ ਵਿੱਚ ਮੈਨੂੰ ਫੌਜ ਦਾ ਜਹਾਜ਼ ਵਰਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ 18 ਘੰਟੇ ਤੋਂ ਕੱਟ ਕੇ ਜੋ ਫਲਾਈਟ ਨੇ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ ਲਗਾਤਾਰ ਫਲਾਈਟ ਤੋਂ ਲਈ ਜਹਾਜ਼ ਉਹ ਜੂਸ ਕੀਤਾ ਗਿਆ ਜਿਹੜਾ ਜੱਤ ਦੀ ਜਹਾਜ਼ ਨਹੀਂ ਸੀਗਾ ਜਿਹੜਾ ਫੌਜ ਦਾ ਜਹਾਜ਼ ਸੀਗਾ ਜਿਹਦੇ ਵਿੱਚ ਬੰਦਾ ਸੀਟ ਤੇ ਕੋਈ ਸੀਟਾ ਸੁਟਾ ਨਹੀਂ ਦਿੰਦੀਆਂ ਕੁਛ ਨਹੀਂ ਦਿੰਦੀਆਂ ਥੱਲੇ ਹੀ ਫੱਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਵਹਾ ਕੇ ਲੈ ਉਹਨਾਂ ਦੇ ਨਾਲ ਜਿਹੜਾ ਬਤੀਦਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ ਉਹਨਾਂ ਨੂੰ অপরাধী ਮੰਨ ਲਿਆ ਗਿਆ ਜਦੋਂ ਕਿ ਉਹ অপরাধੀ ਨਹੀਂ ਉਹ অপরাধੀ ਨਹੀਂ ਗਿਆ ਉਹ ਅਪਰਾਧ ਦਾ ਸ਼ਿਕਾਰ ਹੋ ਗਏ ਅਮਰੀਕਨ ਪਹਾੜ ਦੇ ਉੱਤੇ ਜਿਹੜੇ ਸਾਡੇ ਯੂ ਐਸ ਏ ਤੋਂ ਰਿਪੋਰਟ ਹੋ ਕੇ ਭਾਰਤੀ ਆ 104 ਭਾਰਤੀ ਉਹਨਾਂ ਬਾਅਦ ਇਹ ਸਵੇਦੇ ਕੱਲ ਤਾਂ ਇਹ ਖਬਰਾਂ ਜਿਆਦੀਆਂ ਪ੍ਰਕਾਸ਼ਿਤ ਨਹੀਂ ਹੋਈਆਂ ਪਰ ਜਦੋਂ ਉਹ ਬੰਦੇ ਹੋਰ ਮਿਲੇ ਉਹਨਾਂ ਨੇ ਜਿਹੜੀ ਹੱਡ ਬੀਤੀ ਸੁਣਾਈ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਹੱਥਕੜੀਆਂ ਲਾ ਕੇ ਲਿਆਂਦਾ ਸਾਨੂੰ ਪੈਰਾਂ ਨੂੰ ਜ਼ੰਜੀਰਾਂ ਜਿਹੜੀਆਂ ਉਹ ਮਾ ਕੇ ਰੰਦਾ ਮੈਂ ਸਮਝਦਾ ਕਿ ਮਨੁੱਖੀ ਹੱਦਕਾਦਾਂ ਦੀ ਜਿਹੜੀ ਆ ਬਹੁਤ ਵੱਡੀ ਕੋਰ ਉਲੰਘਣਾ ਹੈ ਸਦ ਇਹਨੂੰ ਨਾ ਸਮਝਣ ਦੀ ਲੋੜ ਹੈ ਮੈਂ ਤੁਹਾਨੂੰ ਮੀਡੀਆ ਵਾਲੇ ਦੋਸਤਾਂ ਨੂੰ ਕਹੂੰਗਾ ਇਹ ਜੋ ਕੁਝ ਹੋਇਆ ਜਾਂ ਹੋਣਾ ਹੈ ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ ਇੱਕ ਤਾਂ ਮਤਲਬ ਜਿਹੜਾ ਇੰਨੀ ਕਾਲੀ ਦੇ ਵਿੱਚ ਅਮਰੀਕਨ ਫੌਜ ਦਾ ਜਹਾਜ਼ ਵਰਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ ਇਹਦਾ ਖਿਆਲ ਜਿੱਥੋਂ ਚੱਲੇ ਉੱਥੋਂ ਘਟੋ-ਘਟੂ ਵੀ ਜਿੱਦੇ ਸਿੱਧੇ ਵੀ ਆਏ ਹੋਣਗੇ ਰਸਤੇ ਜੇ ਥੋੜਾ ਤੇਲ ਵੀ ਲਿਆਉ 18 ਘੰਟੇ ਤੋਂ ਕੱਟ ਕੇ ਤੇ ਫਲਾਈਟ ਨੇ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ 18 ਘੰਟੇ ਦੀ ਲਗਾਤਾਰ ਫਲਾਈਟ ਤੇ ਉਹ ਲਈ ਜਹਾਜ਼ ਉਹ ਜੂਸ ਕੀਤਾ ਗਿਆ ਜਿਹੜਾ ਜੱਤ ਦੀ ਜਹਾਜ਼ ਨਹੀਂ ਸੀਗਾ ਜਿਹੜਾ ਫੌਜ ਦਾ ਜਹਾਜ਼ ਸੀਗਾ ਜਿਹਦੇ ਵਿੱਚ ਬੰਦਾ ਸੀਟ ਤੇ ਕੋਈ ਸੀਟਾ ਸੂਟਾ ਨਹੀਂ ਹੁੰਦੀਆਂ ਕੁਝ ਨਹੀਂ ਹੁੰਦੀਆਂ ਥੱਲੇ ਹੀ ਫੱਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਬਾਹਰ ਲੈਣ ਦਾ ਇਹ ਇੱਕ ਬਹੁਤ ਬਹਿਸ ਕਰਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ ਪਰ ਜਦੋਂ ਮੁੰਡੇ ਬਚਾਦੇ ਉੱਥੋਂ ਬਾਹਰ ਆਏ ਕੱਲ ਉਹਨਾਂ ਦੇ ਬਾਅਦ ਆ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਉੂਲ ਕਿਸਮ ਦੀ ਜਿਹੜੀ ਇਹ ਘਟਨਾ ਮਤਲਬ ਇਹਨੂੰ ਇਹ ਸਾਹਬ ਨਾਲ ਸਰ ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ ਜਦੋਂ ਕਿ ਉਹ ਅਪਰਾਧੀ ਨਹੀਂ ਗਏ। ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ। ਉਹਨਾਂ ਦੇ ਨਾਲ ਜਿਹੜਾ ਬਤੀਦਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਅਪਰਾਧੀ ਨਹੀਂ ਗਏ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਹ ਤੁਸੀਂ ਵੀ ਇਹਦੀ ਗੱਲ ਫੇਰ ਨੋਟ ਕਰਿਓ। ਉਹ ਅਪਰਾਧੀ ਨਹੀਂ ਗਏ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਕਿ ਜਿਹੜਾ ਇਹ ਸਾਰਾ ਸਿਸਟਮ ਆ ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ 40 40 45 45 ਲੱਖ ਰੁਪਏ ਦਿੱਤਾ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ ਕੋਈ ਗੈਰਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ ਤੇ ਉਹਨਾਂ ਬਚਾਰਿਆਂ ਨੇ ਪੈਸੇ ਵੀ ਤਾਂ ਇਹਨੇ ਦਿੱਤੇ ਉਹਨਾਂ ਨਾਲ ਇਹ ਇੱਕ ਅਪਰਾਧਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਝਾਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਦਰ ਜਿਹੜਾ ਟਪਾਇਆ ਗਿਆ ਇੱਕ ਤਾਂ ਬੱਲਾ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਤੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ ਜਿਸ ਤੰਗ ਨਾਲ ਪਤੀ ਦਾ ਕੀਤਾ ਗਿਆ ਉਸ ਅਪਰਾਧੀ ਨਹੀਂ ਸੀਗੇ ਤੇ ਮਨੁੱਖੀ ਇੱਦਕਾਦਾਂ ਦੀ ਇੱਕ ਇੱਕ ਹੋਰ ਉਲੰਘਣਾ ਇਦਾਂ ਲਿਉਣਾ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਦੋ ਕੋ ਟੈਰਿਸਟ ਥੋੜੇ ਵਿਚਾਰੇ ਉਹ ਤੇ ਰੋਟੀ ਦੁੱਜੀ ਕਮਾਉਣ ਗਏ ਉੱਤੇ ਦੋਟੀ ਦੋਜੀ ਦੀ ਵਿਚਾਰੇ ਗਏ ਏਜੰਟਾਂ ਨੂੰ ਪੈਸੇ ਦੇ ਕੇ ਗਏ ਆਪਣੇ 40 40 45 45 ਲੱਖ ਰੁਪਇਆ ਦੇ ਕੇ ਗਏ ਆਪਣੇ ਪਰਵਾਰ ਪਾਲਣ ਵਾਸਤੇ ਗਏ ਸੀਗੇ ਪਰਵਾਧ ਕਰਨ ਵਾਸਤੇ ਨਹੀਂ ਗਏ ਪਦੋਂ ਦੰਨਾ ਉਹਨਾਂ ਦੇ ਨਾਲ ਵਿਆਰ ਜਿਹੜਾ ਪਰਾਧ ਕੀ ਨਾ ਕੀਤਾ ਗਿਆ ਦੂਜਾ ਜਿਹੜਾ ਸਮਝਣ ਦੀ ਲੋੜ ਹੈ ਜਿਹੜਾ ਉਹਨਾਂ ਕੋਲੋਂ ਕੱਲ ਸੀ ਸਮਝਿਆ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਉਹ ਦੁਬਈ ਦੇ ਵਿੱਚ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸਦਾ ਇੱਕ ਮੁੰਡਾ ਕਹਦਾ ਮੇਰੀ ਦੁਬਈ ਚ ਗੱਲ ਹੋਈ ਦੁਬਈ ਦੇ ਏਜੰਟ ਨੇ ਉਦੋਂ ਉਹ ਉੱਥੋਂ ਚੜੇ ਕੋਈ ਬੰਬੇੋਂ ਕੋਈ ਦਿੱਲੀੋਂ ਕੋਈ ਕਿਤੇੋਂ ਚੜ ਕੇ ਉੱਥੇ ਜਾ ਕੇ ਉੱਥੋਂ ਕੇ ਗਏ ਦਿੱਕਤ ਇਹ ਜਿਹੜਾ ਇਹ ਮਨੁੱਖੀ ਤਸਕਰੀ ਤੁਸੀਂ ਨੋਟ ਕਰਿਓ ਜਿਹੜਾ ਮੱਛਬਦ ਬੋਲ ਹੈ ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ ਇਹਦੇ ਵਿੱਚ ਬਈ ਤੋਂ ਲੈ ਕੇ ਬੰਬੇ ਦਿੱਲੀ ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ ਪੂਰੇ ਵਰਲਡਵਾਈਡ ਦੇ ਵਿੱਚ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ ਇਹ ਕੋਈ ਐ ਨਹੀਂ ਹੈ ਪੂਰੇ ਵਰਲਡ ਦਾ ਇੱਕ ਨੈਟਵਰਕ ਆ ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਡੋਟ ਰੱਖਿਓ ਜਿੰਨੇ ਬੰਦੇ ਮੈਂ ਕੱਲ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦੇ ਨੇ ਦੱਸਿਆ ਕਿ ਇਹ ਬੰਦੇ ਸਾਰੇ ਆ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ ਜਾਏ ਬੰਬੇਰ ਦੇ ਸ਼ਹਿਰ ਤੋਂ ਚੜਦੇ ਆ ਵੱਡਿਆ ਸ਼ਹਿਰਾਂ ਤੋਂ ਕੋਲਕੱਤਾ ਦੇ ਸ਼ਹਿਰਾਂ ਤੋਂ ਚੜਦੇ ਆ ਪੰਜਾਬ ਦੇ ਕਿਸੇ 에어ਪੋਰਟ ਤੋਂ ਉਹਨਾਂ ਨੇ ਜੂਸ ਦੀ ਕਿਤਾ ਕਿਤੇ ਕਦੀ ਇੱਥੋਂ ਚੜੇ ਦੀਓ ਇੱਥੋਂ ਚੜਦੇ ਆ ਤਾਂ ਉਸੇ ਲਈ ਪਤਾ ਲੱਗ ਜਾਂਦਾ ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਉਹਦੇ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹਨਾਂ ਨਾਲ ਰਲੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤੈਨੂੰ ਚੜਾਉਣਾ ਇਸ ਕਰਕੇ ਇਹ ਜਿਹੜਾ ਨੈਟਵਰਕ ਹੈ ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ ਇੰਡੀਆ ਦੇ ਹੋਮ ਮਿਨਿਸਟਰੀ ਨੂੰ ਕਿ ਇਹ ਇਹ ਕੌਣ ਕੌਣ ਨੇ ਲੋਕ ਜਿੰਨਾਂ ਦੇ ਜਾਲ ਚ ਫਸ ਕੇ ਲੋਕ ਬਾਹਰ ਚਲੇਗੇ ਇਹ ਜਿਹੜਾ ਬਹੁਤ ਜ਼ਰੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ ਪੰਦਰਾਂ ਲੱਖ ਰੁਪਇਆ ਦੋ 240 ਲੱਖ ਰੁਪਇਆ ਦੋ ਉਹ ਇੱਕ ਕੇਸ ਤੇ ਹਿਧਾਨੀਆ ਦਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ 2.5 ਕਰੋੜ ਸ਼ਾਇਦ ਕਹਿਦੇ ਹੋਏ ਉਹ ਮੁੰਡੇ ਕੇ 2.5 ਕਰੋੜ ਰੁਪਇਆ ਵੀ ਦਿੱਤਾ ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਏਜੰਟ ਜਿਹੜਾ ਲੁੱਟ ਕੇ ਲੱਗੇ